ਫੜ ਲਾ ਚਾਹ ਦੀਪ, ਠੰਡੀ ਹੋ ਜਾਣੀ। ਇੱਥੇ ਦੀਆਂ ਤੇ ਛੱਡ, ਮੈਂ ਤੂੰ ਇਹ ਦੱਸ ਵੀ ਉੱਥੇ ਦਾ ਮਾਹੌਲ ਚੱਲ ਠੀਕ ਆ?
ਉੱਥੇ ਦਾ ਵੀ ਮਾਹੌਲ ਚੱਲ ਦੀਦੀ ਪਤਾ ਹੀ ਆ ਤੁਹਾਨੂੰ, ਇੱਥੋਂ ਨਾਲੋਂ ਦੋ ਗੁਣਾ ਵੱਧ ਹੀ ਆ। ਬਥੇਰਾ ਕੁਝ ਕਰਦੀ ਆ ਭਾਬੀ ਵੀ, ਆਪ ਹੀ ਮੈਂ ਕੰਨਾਂ ਕੇਸ ਮਾਰ ਛੱਡਦੀ ਆ ਵੀ ਟਾਈਮ ਤੇ ਹੁਣ ਕੱਢਣਾ ਹੀ ਆ। ਭਾਵੇਂ
ਵੇਖ ਲਓ, ਜੇ ਆਪਣਾ ਭੈਣ ਭਰਾ ਵੀ ਇਹੋ ਜਿਹੇ ਸਮੇਂ ਦੇ ਮਤਲਬ ਇਹੋ ਜਿਹੇ ਸਮੇਂ ਨੂੰ ਨਾ ਸਮਝੇ, ਬੰਦੇ ਦੇ ਮਾਹੌਲ ਨੂੰ ਨਾ ਸਮਝੇ, ਤੇ ਫਿਰ ਅਸੀਂ ਦੂਜਿਆਂ ਤੇ ਕਾਹਦਾ ਰੋਸ ਕਰ ਸਕਦੇ ਦਵਿੰਦਰ ਵਰਗਿਆਂ ਦੇ? ਉਹ ਤੇ ਫਿਰ ਸ਼ਰੀਕ ਨਹੀਂ ਆ।
ਦੀਦੀ ਅੱਜ ਕੱਲ ਪਤਾ ਕੀ ਚੱਲਣ ਡਿਆ ਜੇ, ਚੱਲਣ ਇਹ ਡਿਆ ਵਾ ਵੀ ਆਪਣਾ ਦੁੱਖ ਆਪਾਂ ਨੂੰ ਹੀ ਆ, ਦੂਜੇ ਜਾਣੇ ਨੂੰ ਕਦੀ ਨਹੀਂ ਦਿਖਣਾ ਵੀ ਇਹ ਕੀ ਇਹਦੇ ਅੰਦਰ ਕੀ ਆ ਕੀ ਨਹੀਂ। ਅਗਲੇ ਨੇ ਬਸ ਇਹੋ ਕਹਿਣਾ ਵਾ ਵੀ ਖਰੇ ਮੈਂ ਚੰਗਾ, ਮੈਂ ਹੀ ਚੰਗਾ, ਆਹ ਹਿਸਾਬ ਹੋ ਗਿਆ।
ਪਤਾ ਨਹੀਂ ਅੱਜ ਕੱਲ੍ਹ ਨਾ ਮਤਲਬ ਭੈਣ ਭਰਾਵਾਂ ਵਿੱਚ ਨਾ ਪਹਿਲਾਂ ਵਾਲੇ ਮੋਹ ਤੇ ਨਹੀਂ ਰਹਿ ਗਏ।
ਨਾ ਨਾ ਨਾ।
ਸਾਡੇ ਮੰਮੀ ਦੱਸਦੇ ਹੁੰਦੇ ਸੀ ਕਿ ਜਦੋਂ ਸਾਡੇ ਡੈਡੀ ਇੱਦਾਂ ਹੋਏ ਆ ਨਾ, ਤੇ ਸਾਡੇ ਨਾਨਕਿਆਂ ਨੇ ਨਾ ਬੜਾ ਸਾਥ ਦਿੱਤਾ। ਮੇਰੀ ਇੱਕ ਮਾਮੀ ਘੱਟੋ ਘੱਟ ਦੋ ਤਿੰਨ ਮਹੀਨੇ ਸਾਡੇ ਕੋਲ ਲਗਾਤਾਰ ਰਹੇ। ਬਾਅਦ ਚ ਕਦੀ ਮਾਮੀ ਨੇ ਆਉਣਾ, ਮਾਮੇ ਨੇ ਚਲ ਜਾਣਾ, ਮਾਮੇ ਨੇ ਚਾਰ ਦਿਨ ਰਹਿਣਾ, ਫਿਰ ਮਾਮੀ ਨੇ ਇੱਦਾਂ ਕਰਕੇ ਨਾ ਪਿਛਲੇ ਸਮਿਆਂ ਦੇ ਵਿੱਚ ਭੈਣ ਭਰਾ ਇੱਕ ਦੂਜੇ ਦਾ ਸਾਥ ਬੜਾ ਦਿੰਦੇ ਸੀ, ਮੋਹ ਤੇ ਇਹ ਬੜੇ ਸੀ।
ਕਰਦੇ ਹੀ ਹੂੰ
ਪਤਾ ਨਹੀਂ ਅੱਜ ਕੱਲ੍ਹ ਲੋਕਾਂ ਨੂੰ ਕੀ ਗਿਆ, ਅੱਜ ਕੱਲ੍ਹ ਉਹ ਰਿਸ਼ਤਿਆਂ ਦੇ ਜਿਹੜੇ ਮੋਹ ਆ ਨਾ, ਉਹ ਖਤਮ ਹੋ ਗਏ ਆ।
ਖਤਮ ਹੋ ਗਏ ਆ।
ਇੱਕ ਤਾਂ ਦੁਨੀਆ ਹਰ ਬੰਦਾ ਆਪੋ ਆਪਣੀ ਲਾਈਫ ਦੇ ਵਿੱਚ ਬਿਜੀ ਬੜਾ ਹੋ ਗਿਆ ਵਾ, ਦੂਸਰਾ ਛੋਟੇ ਛੋਟੇ ਪਰਿਵਾਰ ਵਾ, ਇੱਕ ਦੂਜੇ ਦਾ ਟਾਈਮ ਕੋਈ ਨਹੀਂ ਕੱਢ ਸਕਦਾ, ਤੇ ਤੀਜਾ ਪਤਾ ਨਹੀਂ ਵੀ ਖੂਨ ਸਫੇਦ ਹੋ ਗਏ ਆ, ਨਾ ਕਿਸੇ ਦਾ ਕੋਈ ਤਰਸ ਨਾ ਰਹਿਮ ਆ, ਹਰ ਰਿਸ਼ਤਿਆਂ ਨਾਲ ਅੱਜ ਕੱਲ੍ਹ ਮਤਲਬ ਜੇ ਦਾ ਰਹਿ ਗਿਆ ਵਾ।
ਕੋਈ ਨੀ। ਸਹੀ ਗੱਲ ਆ। ਹੁਣ ਤੇ ਇਦਾਂ ਕਹਿ ਦਿੰਦੇ ਜਦੋਂ ਕਿਸੇ ਨੂੰ ਪੁੱਛ ਲਓ ਤਾਂ ਆਖਦੇ ਟਾਈਮ ਹੀ ਨਹੀਂ ਲੱਗਾ, ਫੋਨ ਨਹੀਂ ਕੀਤਾ, ਟਾਈਮ ਨਹੀਂ ਲੱਗਾ, ਆਏ ਨਹੀਂ, ਟਾਈਮ ਟਾਈਮ ਹੀ ਨਹੀਂ ਹੈਗਾ, ਪਤਾ ਨਹੀਂ ਕੀ ਕੰਮ ਇਹੋ ਜਿਹੇ ਨਵੇਂ ਸ਼ੁਰੂ ਹੋ ਗਏ ਜਿਹੜਾ ਟਾਈਮ ਨਹੀਂ ਲੱਗਦਾ।
ਹੁਣ ਉੱਥੇ ਕਿਹੜਾ ਰਾਣ ਆ, ਤੇਰੇ ਮੰਮੀ ਡੈਡੀ ਆ ਇਕੱਲੇ, ਨਾਲ ਤੇਰੀ ਭਾਬੀ ਆ। ਜੇ ਚਾਹੁਣ ਕਿ ਬੱਚਿਆਂ ਦੇ ਨਾਲ ਤੇਰਾ ਬੜਾ ਹੱਸ ਕੇ ਸਾਲ ਦੋ ਸਾਲ ਕੱਢ ਸਕਦੇ ਆ। ਚਲੋ ਤੇਰੇ ਬੱਚਿਆਂ ਨੂੰ ਸਾਂਭਦੀ ਖਰੇ ਰੱਬ ਉਹਦੀ ਵੀ ਸੁਣਦਾ ਪਰਮਾਤਮਾ, ਪਰ ਜਦੋਂ ਆਪਾਂ ਨਿੱਕੀ ਨਿੱਕੀਆਂ ਗੱਲਾਂ ਨੂੰ ਲੈ ਕੇ ਇੱਦਾਂ ਦੀਆਂ ਗੱਲਾਂ ਕਰਦੇ ਆ ਨਾ, ਫਿਰ ਦੁੱਖ ਜਿਹਾ ਵੀ ਹੁੰਦਾ ਵਾ।
ਫੇਰ ਅਸੀਂ ਰੱਬ ਨਾਲ ਰੋਸਾ ਕਰ ਦਿੰਨੇ ਆ ਵੀ ਸਾਨੂੰ ਆਹ ਨਹੀਂ ਦਿੱਤਾ, ਤੇ ਦੇਣਾ ਤੇ ਸਾਡੇ ਕਰਮਾਂ ਦਾ ਫਲ ਹੀ ਆ। ਜਦੋਂ ਅਸੀਂ ਕਰਮ ਨਹੀਂ ਚੰਗੇ ਕਰਨੇ ਤੇ ਫਿਰ ਮੈਨੂੰ ਨਹੀਂ ਕੁਛ ਆਂਦੇ ਭਾਵੇਂ ਮੈਂ ਤਾਂ ਸਾਰਾ ਦਿਨ ਆਪਣਾ ਕੰਮ 'ਚ ਰਹਿੰਦੀ ਲੱਗੀ, ਬਿਜੀ ਰਹਿੰਦੀ ਆ। ਕੁੜੀਆਂ ਤੋਂ ਕਰਦੀ ਆ, ਕੁੜੀਆਂ ਨੂੰ ਨੋਕਾ ਟੋਕੀ ਕਰਦੀ ਆ, ਤੇ ਫਿਰ ਉਹਨਾਂ ਨੂੰ ਕਿਹਾ ਮੈਨੂੰ ਕਿਹਾ, ਗੱਲ ਤੇ ਇੱਕ ਹੀ ਆਇਆ।
ਗੱਲ ਤੇ ਇੱਕ ਫਿਰ ਬੀਜੀ ਨੂੰ ਵੇਖ ਕੇ ਗੁੱਸਾ ਆਉਂਦਾ ਹੋਣਾ।
ਬੜਾ ਮੈਂ ਤਾਂ ਉਹਨਾਂ ਦੇ ਮੂੰਹ ਗਾੜੀ ਹੱਥ ਹੀ ਦਿੰਦੀ ਰਹਿੰਦੀ ਆ, ਮੰਮੀ ਚੁੱਪ ਕਰ ਜਾਓ, ਮੰਮੀ ਚੁੱਪ ਕਰ ਜਾਓ। ਮੰਮੀ ਨਹੀਂ ਚੁੱਪ ਰਹਿੰਦੇ, ਉਹ ਆਖ ਦਿੰਦੇ ਇਹ ਹੁੰਦੀ ਕੌਣ ਗੱਲ ਕਰਨ ਵਾਲੀ ਸਾਡੇ ਨਿਆਣਿਆਂ ਨੂੰ। ਆਹ ਕੁਛ ਆ ਉੱਥੇ ਵੀ ਦੇ ਦੀ ਮੈਂ ਆ ਸੱਚ ਪੁੱਛੋ ਆ ਤੇ ਫਸੀ ਪਈ ਆ, ਫਸੀ ਨਾ ਮੈਂ ਉੱਧਰ ਜੋਗੀ ਨਾ ਇੱਧਰ ਜੋਗੀ। ਮੈਂ ਤੇ ਇਹੋ ਸੋਚਦੀ ਵੀ ਹਾਂ ਕਿੱਥੇ ਚੱਲ ਜਾ ਮੈਂ ਧੀਆਂ ਲੈ ਕੇ, ਕਿਹੜੇ ਖੂਹ 'ਚ ਪੈ ਜਾ। ਪਤਾ ਨਹੀਂ ਦਿਹਾੜੀ ਦਾ ਕਿੰਨੀ ਵਾਰਾਂ ਮੈਂ ਰੋਂਦੀ ਆ ਤੇ ਰੱਬ ਨਾਲ ਲੜਦੀ ਆ।
ਉਹਨਾਂ ਨੇ ਤੇ ਚਲੋ ਚੰਗਾ ਸੋਚਿਆ ਸੀ ਵੀ ਦੋ ਤਿੰਨ ਵਾਰੀ ਉਹਨਾਂ ਦੇ ਹੁੰਦਿਆਂ ਦਵਿੰਦਰ ਨੇ ਗੱਲਾਂ ਬਾਤਾਂ ਕੀਤੀਆਂ, ਅਗਲੇ ਮਾਨ ਤਾਨ ਨਾਲ ਲੈ ਗਏ ਵੀ ਅਸੀਂ ਹੈਗੇ ਆ ਅਜੇ, ਪਰ ਬਗਾਨੀਆਂ ਧੀਆਂ ਇਸ ਗੱਲ ਨੂੰ ਸਮਝਣ ਤੇ ਤਾਂ ਵਾ ਨਾ।
ਮੈਂ ਨਹੀਂ ਕਦੀ ਵੀ ਦੀਦੀ ਘਰੋਂ ਪੈਰ ਪੁੱਟਣਾ, ਜੇ ਆਹ ਵਾਲੀ ਗੱਲ ਨਾ ਹੁੰਦੀ ਆ, ਆਹ ਰੌਲਾ ਨਾ ਪੈਂਦਾ ਤੇ ਮੈਂ ਔਖਾ ਸੌਖਾ ਟਾਈਮ ਇੱਥੇ ਹੀ ਕੱਟਣਾ ਸੀ। ਪਰ ਆਹ ਗੱਲ ਨੇ ਮੈਨੂੰ ਮਜਬੂਰ ਕਰਤਾ ਵੀ ਅੱਜ ਆਹ ਹੋਈ ਆ, ਕੱਲ ਮੇਰੀਆਂ ਧੀਆਂ ਨਾ ਕਿਤੇ ਕਿਸੇ ਉਲਝਣ 'ਚ ਫਸ ਜਾਣ। ਮੈਂ ਸਿੰਮੂ ਦਾ ਡਰ ਮਾਰ ਗਿਆ ਮੈਨੂੰ, ਹੋਰ ਨਹੀਂ ਕੋਈ ਗੱਲ।
ਕਦੇ ਕਦੇ ਨਾ ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੁੰਦਾ ਵਾ ਵੀ ਵਰਿੰਦਰ ਨਾ ਏਦਾਂ ਦੀ ਗਲਤੀ ਕਰਦਾ ਤਾਂ ਨਾ ਤੂੰ ਘਰੋਂ ਪੈਰ ਪੁੱਟਦੀ। ਇੱਕ ਦਿਨ ਮੈਂ ਉਹਨੂੰ ਕਿਹਾ ਵੀ, ਮੈਂ ਵਰਿੰਦਰ ਜਿੱਦਾਂ ਮਰਜ਼ੀ ਅੱਜ ਉਹ ਘਰੋਂ ਬਘਰ ਹੋਈ ਫਿਰਨ ਡਈ ਤੇ ਤੇਰੀ ਵਜ੍ਹਾ ਨਾਲ। ਦਵਿੰਦਰ ਦੀ ਮੈਂ ਕਿਹਾ ਉਹਨੇ ਕਦੀ ਪਰਵਾਹ ਨਹੀਂ ਕੀਤੀ, ਆਪਣੀ ਜੁਰਤ ਦੇ ਨਾਲ ਰਹਿ ਨਹੀਂ ਡਈ ਸੀ, ਆਪਣੀ ਕਮਾਉਂਦੀ ਸੀ ਥੋੜ੍ਹੀ ਬਹੁਤੀ, ਕੁੜੀਆਂ ਨੂੰ ਚੱਲ ਜ਼ਰੂਰਤਾਂ ਪੂਰੀਆਂ ਹੁੰਦੀਆਂ ਸੀ।
ਮੰਮੀ ਮੈਨੂੰ ਆਂਦੇ ਸੀ ਕਿ ਤੈਨੂੰ ਸੌਦਾ ਵੱਖ ਪਾ ਦਿੰਨੇ ਆ ਤੇ ਆਪਣੀ ਪਕਾਈ ਜਾ ਤੇ ਖਾਈ ਜਾ, ਤੇ ਮੈਂ ਨਹੀਂ ਆ ਵੀ ਲੋਕਾਂ ਨੇ ਕਹਿਣਾ ਵਾ ਭਰਾ ਦੀ ਸ਼ਰੀਕ ਆਣ ਕੇ ਬਣ ਕੇ ਬਹਿ ਗਈ ਆ, ਤੇ ਮੈਂ ਤੇ ਇਹੋ ਲੋਕਾਂ ਦੇ ਡਰ ਤੋਂ ਆ ਉਸ ਚੀਜ਼ 'ਚ ਵੀ ਹਾਮੀ ਨਹੀਂ ਭਰਨ ਡਈ। ਮੈਂ ਨਹੀਂ ਜਿੱਦਾਂ ਵੀ ਦਿਨ ਕੱਢਣੇ ਆ ਚੱਲ ਰਲ ਕੇ ਹੀ ਕੱਢਾਂ, ਤੇ ਰਲ ਕੇ ਮੈਨੂੰ ਰਹਿਣ ਨਹੀਂ ਦਿੰਦੀ, ਮੈਂ ਕੀ ਕਰਾਂ।
ਓਦਾਂ ਨਾ ਦੀਪ ਇੱਕ ਗੱਲ ਆਖਾਂ, ਕਈ ਜਨਾਨੀਆਂ ਨੂੰ ਨਾ ਆਦਤ ਹੁੰਦੀ ਆ ਵੀ ਆਪਾਂ ਇਕੱਲੇ ਰਹਿੰਦੇ ਤਾਂ ਇਕੱਲੀਆਂ ਰਹੀਏ, ਤੇ ਜੇ ਤੇਰੀ ਮੰਮੀ ਇੰਨੀ ਗੱਲ ਕਹਿੰਦੀ ਆ ਨਾ, ਤੁਹਾਡੇ ਤੇ ਉੱਥੇ ਰਸੋਈ ਬਾਹਰ ਵੀ ਬਣੀ ਆ ਇੱਕ, ਇੱਕ ਅੰਦਰ ਵਾ, ਤੇ ਮੈਂ ਤਾਂ ਕਹਿੰਦੀ ਇਹ ਗੱਲ ਸਲਾਹ ਉਹਨਾਂ ਦੀ ਬਿਲਕੁਲ ਸਹੀ ਓ, ਆਪਣਾ ਅੱਡ ਸੌਦਾ ਪਾ ਲਾ।
ਜਗ੍ਹਾ ਤੇ ਬਹੁਤ
ਕਹਿਣਾ ਕਿ ਤੇਰੀ ਭਰਜਾਈ ਨੇ ਇਸ ਗੱਲ ਦੇ ਵਿੱਚ ਸਹਿਮਤ ਵੀ ਹੋ ਜਾਣੀ ਓ। ਵੇਖ ਲਈ ਭਾਵੇਂ ਇੱਥੇ ਮੈਂ ਇੱਥੇ ਤੂੰ, ਰਹਿਣਾ ਤਾਂ ਚਲੋ ਉਸੇ ਘਰ ਦੇ ਵਿੱਚ ਹੀ ਆ, ਆਪਣਾ ਰੋਟੀ ਪਾਣੀ ਅਲੱਗ ਹੋਊ, ਆਪਣੇ ਬੱਚਿਆਂ ਨੂੰ ਜੋ ਜੀ ਕੀਤਾ ਬਣਾ ਕੇ ਦਿੱਤਾ, ਜਦੋਂ ਜੋ ਜੀ ਮੰਗਿਆ ਨਿਆਣੇ ਨੇ, ਉਹਨਾਂ ਦੀ ਰਸੋਈ 'ਚ ਨਾ ਵੜੇ ਤੇ ਰੋਜ਼ ਦੀ ਕਿਚਕਿਚ ਵੀ ਮੁੱਕ ਜਾਣੀ ਓ। ਉਹ ਤਾਂ ਇੱਕ ਵਾਰੀ ਤੂੰ ਠੰਡੇ ਦਿਮਾਗ ਨਾਲ ਸੋਚ ਲਈ।
ਦੀਦੀ ਤੂੰ ਮੈਂ ਕੀ ਆਖੂਗਾ?
ਤੂੰ ਮੈਨੂੰ ਕੀ ਪਤਾ ਲੱਗਣ ਡਿਆ, ਘਰ ਤੇ ਇੱਕੋ ਹੀ ਆ, ਜਦੋਂ ਸਾਡੇ ਤੇ ਕੋਈ ਬਣਦੀ ਆ ਉਹਦਾ ਲੋਕ ਵਹਿੰਦੇ ਆ, ਕੋਈ ਨੀ ਕਿਸੇ ਦਾ ਸਾਥ ਦਿੰਦਾ, ਫਿਰ ਇੰਨੀ ਵੀ ਪਰਵਾਹ ਨਹੀਂ ਕਰੀਦੀ ਹੋਈ ਦੀ ਲੋਕਾਂ ਦੀ।
ਚੱਲ ਕੋਈ ਨਹੀਂ, ਮੈਂ ਸੋਚੂੰਗੀ ਜ਼ਰੂਰ। ਘਰੇ ਹੋਊਗੀ ਦਵਿੰਦਰ?
ਦਵਿੰਦਰ ਤੇ ਮੈਂ ਜਾਂਦੀ ਕਿਤੇ ਵੇਖੀ ਸੀ, ਸੱਸ ਤੇਰੀ ਘਰੇ ਹੀ ਆ।
ਅੱਛਾ ਮੰਮੀ ਘਰੇ, ਚੱਲ ਫਿਰ ਮੈਂ ਵੇਖਾਂ ਮੰਮੀ ਨੂੰ ਮਿਲਾਂ।
ਹਾਂ ਵੇਖ ਵੇਖ ਆ ਵੇਖ ਆ।
ਆ ਜਾਓ, ਤੁਸੀਂ ਨਹੀਂ ਆਉਣਾ?
ਕੋਈ ਗੱਲ ਨੀ ਆ ਜਾਈਂ, ਉੱਥੇ ਤੇ ਮਿਸਤਰੀ ਲੱਗੇ ਆ, ਹੈ ਨੀ ਮੰਜੇ ਮੁੰਜੇ ਕੱਢੇ ਆ ਬਾਹਰ, ਹੋਇਆ ਆ ਜਾਈਂ ਮੁੜ ਕੇ ਇੱਧਰ।
ਚੱਲ ਮੈਂ ਝਾਤੀ ਤੇ ਮਾਰਾਂ ਇੱਕ ਵਾਰੀ, ਆਈ ਆ ਹੁਣ ਵੇਖਾਂ ਸਮਾਨ ਸਮੂਨ ਕੀਤਾ ਸੈੱਟ ਰੱਖਿਆ ਕਿ ਉਦਾਂ ਹੀ ਸੁੱਟਿਆ।
ਮਾਰਿਆ ਮਾਰਿਆ ਮਾਰਿਆ।
ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ। ਕੀ ਹਾਲ ਆ?
ਹੂੰ ਠੀਕ ਵਾ।
ਬੜੇ ਖਲਾਰੇ ਪਾਏ ਆ।
ਮੈਂ ਕੁੜੀ ਲਿਆਵਾਂ?
ਕੁੜੀ ਨਹੀਂ ਲਿਆਂਦੀ ਮੈਂ, ਆ ਜਾਓ।
ਕਿਉਂ?
ਮੰਮੀ ਨੇ ਲਿਆ ਭੇਜਿਆ ਨਹੀਂ, ਮੰਮੀ ਕਹਿੰਦੇ ਠੰਡ ਆ ਬੱਸ 'ਚ ਤੇ
ਵੇਖ ਲਾ ਫਿਰ ਨਿਆਣਿਆਂ ਨੂੰ ਤੂੰ ਲੈ ਕੇ ਨਹੀਂ ਆਈ। ਮੈਂ
ਆ ਜਾਓ। ਤੁਸੀਂ ਤੇ ਮੈਨੂੰ ਦੱਸਿਆ ਹੀ ਕੁਛ ਨਹੀਂ, ਤੁਹਾਡੇ ਨਾਲ ਮੈਂ ਗੱਲ ਕਰਨ ਆਈ ਆ।
ਬਹਿ ਇੱਥੇ ਦੱਸਦੀ ਆ ਤੈਨੂੰ, ਇੱਥੇ ਬਹਿ ਜਾ। ਤੂੰ ਮੈਨੂੰ ਰਾਤ ਨਹੀਂ ਰੱਖ ਲਿਆ ਉੱਥੇ ਪਿੰਡ ਤੇ ਮੈਂ ਤੇ ਰਹਿ ਪਈ, ਮੈਨੂੰ ਫੁੱਟੜੀ ਨੂੰ ਕੀ ਪਤਾ ਸੀ। ਮਾਰ ਇੱਥੇ ਖਲਾਰਾ ਪਾਇਆ, ਮਿਸਤਰੀ ਸੱਦੇ ਤੇ ਇੱਕ ਤੇ ਕੰਧ ਵੀ ਪਲਸਤਰ ਮੇਰੇ ਆਉਂਦਿਆਂ ਨੂੰ ਕਰ ਲਈ ਸੀ। ਮੈਂ ਤੈਨੂੰ ਕੀ ਦੱਸਣਾ ਸੀ? ਮੇਰੇ ਕੋਲ ਕਿਹੜਾ ਖੁਥੜੀ ਕੋ ਫੋਨ ਵਾ ਜਿਹੜਾ ਮੈਂ ਤੈਨੂੰ ਦੱਸਣਾ ਸੀ।
ਮੰਮੀ ਅਕਸਰ ਨੂੰ ਰਾਤੋਂ ਰਾਤ ਨਹੀਂ ਸਾਰਾ ਕੁਝ ਹੋ ਗਿਆ, ਕੋਈ ਸਲਾਹ ਕੀਤੀ ਹੋਊਗੀ, ਸਮਾਨ ਮੰਗਾਇਆ ਵਾ, ਪੈਸੇ ਦਾ ਅਰੇਂਜਮੈਂਟ ਕੀਤਾ ਵਾ, ਮਿਸਤਰੀਆਂ ਨੂੰ ਕਿਸੇ ਨੇ ਆਖਿਆ ਵਾ ਤੇ ਫੇਰ ਹੀ ਕੰਮ ਚੱਲਿਆ ਵਾ।
ਜਦੋਂ ਮੀਆਂ ਬੀਬੀ ਰਾਜੀ ਤੇ ਕੀ ਕਰੂ ਕਾਜੀ। ਮੇਰਾ ਤੇ ਉਹ ਹਾਲ ਹੋ ਗਿਆ ਕਾਜੀਆਂ ਵਾਲਾ ਵੀ ਕੌਣ ਪੁੱਛਦਾ ਮੈਨੂੰ। ਕੀ ਪਤਾ ਹੁਣ ਸਲਾਹਾਂ ਜਿਹੜੀਆਂ ਪਹਿਲਾਂ ਦੀਆਂ ਚੱਲਣ ਡੀਆਂ ਸੀ।
ਆਹੋ, ਉਹ ਮਿੰਨੀ ਠੀਕ ਸੀ ਕਿ ਵੀ ਇਹ ਘਰੋਂ ਨਿਕਲੇ ਤੇ ਅਸੀਂ ਮਿਸਤਰੀ ਲੈ ਗਏ। ਜਦੋਂ ਮੈਂ ਆਨੀ ਹਾਂ ਭਾਜੀ ਜੋਬਨ ਨੂੰ ਵੀ ਤੁਸੀਂ ਆਪਣਾ ਕਮਰਾ ਮਾੜਾ ਮੋਟਾ ਲਿੰਬ ਲਿਆ ਵਾ ਤੇ ਚੱਲ ਮੇਰਾ ਵੀ ਇੱਕ ਕਮਰਾ ਵਾ ਤੇ ਕਰਵਾ ਦਿਓ, ਤੇ ਆਂਦਾ ਸੀ ਸਾਡੇ ਹੱਥ ਪੱਲੇ ਕੱਖ ਨਹੀਂ ਆ।
ਚੱਲ ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਮੈਂ ਇੱਥੇ ਹੀ ਆ ਨਾ, ਸਾਰਾ ਕੁਝ ਧੀਏ ਤੇਰਾ ਹੀ ਆ। ਤੂੰ ਸਿੱਧਕ ਰੱਖ ਕੇ ਬੈਠੀ ਨਾ, ਇੱਥੇ ਕੀ ਤੇ ਉੱਥੇ ਕੀ, ਦੋ ਸਾਲ ਬੜੀ ਨਿਕਲ ਜਾਣੇ ਆ ਹੋਰ ਅੱਖਾਂ ਮੀਟ ਗਏ ਤੇ ਇੱਥੇ ਹੀ ਆਉਣਾ, ਤੇਰਾ ਹੀ ਆ ਸਭ ਕੁਝ, ਜਿੰਨਾ ਉਹਦਾ ਵਾ ਨਾ ਉਨਾ ਹੀ ਤੇਰਾ ਵਾ।
ਸਭ ਕੁਛ ਮੇਰਾ ਹੀ ਆ, ਪਰ ਮੰਮੀ ਦੁੱਖ ਤੇ ਲੱਗਦਾ ਹੀ ਆ, ਕਿੱਦਾਂ ਮੇਰੇ ਸਮਾਨ ਦੀ ਉਦਲ ਬੁੱਦਲ ਮਚਾਈ ਆ। ਕਮ ਸੋ ਕਮ ਮੈਨੂੰ ਫੋਨ ਕਰਕੇ ਦੱਸਦੀ ਵੀ ਮਿਸਤਰੀ ਲਾਉਣੇ, ਤੂੰ ਆਪਣਾ ਸਮਾਨ ਭਾਵੇਂ ਮੈਂ ਦੀਦੀ ਦੇ ਘਰੇ ਰੱਖ ਕੇ ਜਾਂਦੀ, ਜੋ ਮਰਜ਼ੀ ਕਰਦੀ, ਪਰ ਫੋਨ ਕਰਨਾ ਤੇ ਫਰਜ਼ ਬਣਦਾ ਸੀ ਆ।
ਦੀਪ ਮੇਰੀ ਧੀ, ਮੇਰੀ ਗੱਲ ਸੁਣ, ਇੱਧਰ ਮੂੰਹ ਕਰ, ਮੈਨੂੰ ਤੇਰੇ ਤੇ ਬੜੀ ਆਸ ਵਾ। ਆ ਮੈਂ ਇਹੋ ਜਿਹੀਆਂ ਗੱਲਾਂ ਨਾ ਕਰ, ਮੇਰਾ ਦਿਲ ਬਹੁਤ ਦੁਖਦਾ। ਤੈਨੂੰ ਕੀ ਪਤਾ ਮੈਂ ਕਿੰਨੀ ਪੀਸੀ ਪਈ ਵਿੱਚ, ਜੇ ਮੈਂ ਉੱਥੋਂ ਆਈ ਆ ਮੈਨੂੰ ਕਿੰਨੇ ਹੋਲ ਪਏ। ਮੇਰੀ ਧੀ ਨੂੰ ਘਰੋਂ ਹੀ ਕੱਢਣਾ ਚਾਹੁੰਦੇ ਸੀ ਇਹ ਤੇ ਫੇਰ ਹੀ ਆ ਸਾਰਾ ਕੁਝ ਕਰਨਾ ਸੀ ਇਹਨਾਂ।
ਮੰਮੀ ਉਹ ਤੇ ਗੱਲ ਮੈਂ ਕਰਨ ਡਈ ਆ ਵੀ ਇਹੋ ਚਾਹੁੰਦੀ ਸੀ ਵੀ ਇਹ ਜਾਵੇ ਇੱਥੋਂ ਉੱਜੜ ਜੇ ਤੇ ਅਸੀਂ ਇੱਥੇ ਸਾਰਾ ਕੁਝ ਆਪਣਾ ਬਣਾ ਕੇ ਆਪਣਾ ਹੀ ਮੱਲ ਕੇ ਬਹਿ ਗਈ ਆ। ਉਹਨੇ ਹੁਣ ਕੀਤਾ ਜਿਹੜੀ ਨੁੱਕਰ ਚ ਲਾਤਾ ਵਾ, ਇੱਥੋਂ ਚੁੱਕਣ ਦੇਣਾ ਵਾ ਕਿ ਕਹਿਣਾ ਵਾ ਵੀ ਇੱਥੇ ਹੀ ਉੱਲੀ ਲੱਗ ਜੇ ਇਹਨਾਂ ਚੀਜ਼ਾਂ ਨੂੰ।
ਤੇ ਤੈਨੂੰ ਕਿੱਦਾਂ ਪਤਾ ਲੱਗਾ ਵਾ ਵੀ ਇੱਥੇ ਆਹ ਖਲਾਰੇ ਪੈ ਗਏ ਆ?
ਔਰ ਪ੍ਰੀਤ ਨੇ ਮੈਨੂੰ ਫੋਨ ਕੀਤਾ, ਬਥੇਰਾ ਮੇਰਾ ਮੋਹ ਕਰਦੀ ਆ, ਜਿਹੜੀ ਕੋਈ ਨਿੱਕੀ ਮੋਟੀ ਗੱਲ ਹੁੰਦੀ ਆ ਮੈਨੂੰ ਫੋਨ ਲਾ ਕੇ ਦੱਸਦੀ ਆ। ਹੁਣ ਉਹਦਾ ਨਾਂ ਨਾ ਲਿਓ, ਜੇ ਦਵਿੰਦਰ ਨੂੰ ਪਤਾ ਲੱਗ ਗਿਆ ਆ ਤੇ ਕਲੇਸ਼ ਵੱਧ ਜਾਣਾ ਜੇ।
ਦੀਪ ਤੂੰ ਮੈਨੂੰ ਸਦੈਣ ਸਮਝਿਆ ਵਾ? ਨਹੀਂ ਸ਼ੁਕਰ ਕਰ ਤੂੰ ਦੱਸਤਾ ਵਾ, ਮੈਂ ਵੀ ਉਹਦੇ ਕੋਲ ਹਾਲ ਚਾਲ ਪੁੱਛ ਲਿਆ ਕਰੂੰਗੀ, ਫੋਨ ਲਵਾ ਕੇ ਤੈਨੂੰ ਹਾਲ ਚਾਲ ਪੁੱਛਿਆ ਕਰੂੰ ਨਿਆਣਿਆਂ ਦਾ।
ਮੈਂ ਕਿਹਾ ਕੋਈ
ਬਾਕੀ ਤੂੰ ਗੱਲਾਂ ਛੱਡ, ਤੂੰ ਹੁਣ ਆਈ ਆ ਨਾ ਤੇ ਘਰ ਵੇਖ ਭਰਿਆ ਲੱਗਣ ਡਿਆ ਵਾ, ਮੈਨੂੰ ਕਿੰਨੀ ਖੁਸ਼ੀ ਹੋਈ ਮੇਰੀ ਧੀ ਮੇਰੇ ਘਰ ਆਈ ਆ, ਵੇਖ ਕਿੰਨਾ ਮੈਨੂੰ ਵਧੀਆ ਲੱਗਣ ਡਿਆ ਵਾ।
ਮੈਂ ਇਹਨੂੰ ਮੰਮੀ ਮੈਂ ਕੋਈ ਖੁਸ਼ੀ ਨਾਲ ਨਹੀਂ ਆਈ, ਮੈਨੂੰ ਜਦੋਂ ਦੱਸਿਆ ਆ ਤੇ ਮੈਨੂੰ ਤੇ ਉੱਥੇ ਮਿੰਟ ਵੀ ਮੇਰਾ ਸ- ਮੇਰਾ ਸਾਹ ਲੈਣਾ ਔਖਾ ਹੋਇਆ ਪਿਆ ਸੀ। ਮੈਨੂੰ ਇਹ ਮੈਂ ਜਾ ਕੇ ਘਰ ਦਾ ਹਾਲ ਚਾਲ ਵੇਖਾਂ। ਤੁਸੀਂ ਆਂਦੇ ਜੇ ਆ ਖੁਸ਼ੀ, ਮੈਨੂੰ ਕਾਹਦੀ ਖੁਸ਼ੀ ਆ ਮੰਮੀ? ਮੇਰੇ ਤੇ ਪੈਰ ਹੀ ਬਲਸ਼ਣੇ ਆ, ਜਿਹੜੇ ਘਰ 'ਚ ਜਾਂਦੀ ਆ ਉੱਥੇ ਹੀ ਕਲਾ ਸ਼ੁਰੂ ਹੋ ਜਾਂਦੀ ਆ। ਇੱਥੇ ਹਾਂ ਤੇ ਦਵਿੰਦਰ ਨੂੰ ਨਹੀਂ ਮੈਂ ਚੰਗੀ ਲੱਗਦੀ, ਉੱਥੇ ਗਈ ਆ ਤੇ ਉੱਥੋਂ ਦਾ ਤੁਹਾਨੂੰ ਸਾਰਾ ਪਤਾ ਮੇਰੇ ਨਾਲ ਕੀ ਕੁਝ ਹੋਣ ਡਿਆ।
ਇਹੋ ਜਿਹੀਆਂ ਗੱਲਾਂ ਨਾ ਕਰ, ਤੂੰ ਬਲਸਣੀ ਆ, ਮੇਰੀ ਤੇ ਧੀ ਦੀ ਸੁਲੱਖਣੀ ਬੜੀ ਆ। ਮੇਰਾ ਘਰ ਭਰ ਗਿਆ ਵਾ ਹੁਣ ਤੂੰ ਆਈ ਆ, ਪਰ ਮੈਂ ਕੀ ਕਰਾਂ, ਮੈਂ ਤੇ ਪੀਸੀ ਪਈ ਆ, ਮੈਂ ਕਿਹਨੂੰ ਆਪਣੇ ਦੁੱਖ ਦੱਸਾਂ, ਕੀ ਕਰਾਂ ਮੈਂ?
ਇੰਝ ਨਾ ਕਰਿਆ ਕਰੋ ਫਿਰ, ਜੋ ਤੁਸੀਂ ਇਦਾਂ ਕਰਦੇ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ।
ਦੀਪ ਮੈਂ ਕਿਹਨੂੰ ਦੱਸਾਂ?
ਕੋਈ ਨਹੀਂ ਆ, ਮੈਨੂੰ ਗੁੱਸਾ ਸੀ ਮੈਂ ਤਾਂ ਬੋਲੀ ਆ, ਨਹੀਂ ਤੇ ਮੇਰਾ ਤੁਹਾਨੂੰ ਥੋੜੀ ਕੁਝ ਕਹਿਣ ਨੂੰ ਜੀ ਕਰਦਾ ਵਾ। ਮੈਨੂੰ ਵੇਖ ਕੇ ਦੁੱਖ ਲੱਗਾ ਵੀ ਕਿੱਦਾਂ ਖਲਾਰਾ ਚਾ- ਚਾਰੇ ਪਾਸੇ ਮਚਾਇਆ ਵਾ। ਸਮਾਨ ਸਮੂਨ ਮੇਰਾ ਕਿੱਥੇ ਰੱਖਿਆ ਵਾ? ਤੁਸੀਂ ਏਦਾਂ ਨਾ ਕਰੋ। ਹੂੰ ਆਪਣਾ ਤੇ ਵੇਖ ਲਾ, ਸਾਰਾ ਕੁਝ ਉਦਾਂ ਹੀ ਸੈੱਟ ਕੀਤਾ ਵਾ।
ਆ ਮੈਂ ਤੈਨੂੰ ਦੱਸਾਂ ਕਿੱਥੇ ਸਮਾਨ ਵਾ।
ਆ ਵੇ ਸਾਰਾ ਸਮਾਨ ਇੱਥੇ ਰੱਖਿਆ ਵਾ।
ਲੈ ਮੰਮੀ ਆ ਵੇਖ ਲੋ, ਆ ਅਲਮਾਰੀ ਕਿੱਦਾਂ ਫੇ ਗੱਦਲ ਕਰਕੇ ਸੁੱਟੀ ਪਈ ਆ, ਤੇ ਉੱਥੇ ਅਲਮਾਰੀ ਦੇ ਲਾਗੇ ਕਿੰਨੀ ਸੋਹਣੀ ਜਗ੍ਹਾ ਸੀ, ਚਾਹੁੰਦੀ ਆ ਤੇ ਉੱਥੇ ਸੈੱਟ ਕਰਕੇ ਰੱਖ ਲੈਂਦੀ। ਇਹਦੇ ਕਿਹੜਾ ਉੱਥੋਂ ਕੁਝ ਖਾ ਲੈਣਾ ਸੀ? ਆ ਮਸ਼ੀਨਾਂ ਦੀ ਡੰਡ ਲੱਥ ਜਾਣੀ ਆ। ਜਿੱਦਣ ਮੈਂ ਇੱਥੇ ਆਣ ਕੇ ਸਵਾਈ ਕੀਤੀ, ਮੈਨੂੰ ਜ਼ਿਆਦਾ ਮੈਨੂੰ ਫੇਰ ਨਵੀਆਂ ਲੈ ਕੇ ਬਹਿਣਾ ਪੈਣਾ ਆ। ਕੀ ਆ ਵੇਖ ਲੋ ਬਣਾਇਆ ਹਾਲ।
ਟੈਨਸ਼ਨ ਨਾ ਲੈ ਤੂੰ, ਮੈਂ ਸਾਰਾ ਜਿੱਥੇ ਜਿੱਥੇ ਤੇਰਾ ਸਮਾਨ ਸੀ ਨਾ ਮੈਂ ਉੱਥੇ ਉੱਥੇ ਰੱਖ ਦੇਣਾ ਵਾ। ਨਾ ਤੂੰ ਏਦਾਂ ਦਿਲ ਦਿਖਾ, ਆਈ ਕਿਤੇ ਉੱਥੋਂ ਵੀ ਦਿਲ ਦੁਖੇ ਤੋਂ ਆਈ, ਇੱਥੇ ਫੇਰ ਉਹੋ ਹੀ ਸਾੜਾ।
ਹੈ ਕਿੱਥੇ ਗਈ, ਕਿੱਥੇ ਆ? ਇੱਕ ਵਾਰੀ ਮੈਂ ਗੱਲ ਤੇ ਕਰਾਂ ਉਹਦੇ ਨਾਲ।
ਗਵਾਂਢੀਆਂ ਦੇ ਗਈ ਉਹ ਫਿਰਨ, ਮਿਸਤਰੀਆਂ ਨੂੰ ਚਾਹ ਰੋਟੀ ਮੈਂ ਦੇਵਾਂ ਤੇ ਏਦਾਂ ਸੈਲ ਸਪੱਟਾ ਹੀ ਉਹਨੇ ਨਹੀਂ ਸੁਧਰਨਾ ਨਾ।
ਤੁਸੀਂ ਕਿਉਂ ਦਿੰਦੇ ਜੇ? ਇੱਕ ਵਾਰੀ ਜਵਾਬ ਦਿਓ, ਰਹਿਣ ਦਿਓ ਬੈਠੇ ਮਿਸਤਰੀਆਂ ਨੂੰ, ਉਹਨਾਂ ਕੋਲ ਮੇਥੋਂ ਨਹੀਂ ਪੱਕਦੀਆਂ।
ਹਾਏ ਹਾਏ, ਨਹੀਂ ਮਿਸਤਰੀਆਂ ਦਾ ਕਾਹਦਾ ਕਸੂਰ ਵਾ? ਇਹਨੂੰ ਨਹੀਂ ਸ਼ਰਮ ਆਉਂਦੀ, ਇਹਨੂੰ ਤਾਂ ਸ਼ਰਮ ਹੈ ਹੀ ਨਹੀਂ। ਮਿਸਤਰੀ ਵਿਚਾਰੇ ਉਹਨਾਂ ਦੇ ਢਿੱਡ ਘਰ ਥੋੜਾ ਛੱਡ ਕੇ ਆਉਣਾ ਵਾ, ਉਹਨਾਂ ਤੇ ਲੈ ਕੇ ਹੀ ਆਉਣਾ। ਨਾਲੇ ਹੁਣ ਰੋਟੀ ਵੀ ਚਾਹੀਦੀ ਤੇ ਚਾਹ ਵੀ ਚਾਹੀਦੀ ਆ।
ਮੈਂ ਭਾਜੀ ਜੋਬਨ ਨੂੰ ਬੜਾ ਚੰਗਾ ਸਮਝਦੀ ਰਹੀ, ਹੁਣ ਤੱਕ ਮੇਰੀ ਅੱਖਾਂ ਦੇ ਇਹੋ ਪੱਟੀ ਵੱਜੀ ਸੀ ਵੀ ਭਾਜੀ ਨਹੀਂ ਮੇਰੇ ਨਾਲ ਕੋਈ ਈਰਖਾ ਰੱਖਦੇ, ਪਰ ਆਹ ਕੰਮ ਕਰਕੇ ਆ ਮੇਰੇ ਮਨੋਂ ਹੀ ਲੱਥ ਗਏ ਆ।
ਲੈ ਹਦੀ ਪਾਈ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਆਪਾਂ ਕਿੱਧਰੋਂ ਆਏ?
ਮੈਂ ਉਹ ਨਹੀਂ ਕਿਸੇ ਕੋ ਕਮੇਟੀ ਜੀ ਦੇ ਪੈਸੇ ਲੈਣੇ ਸੀ ਤੇ ਉਹ ਦੇਣ ਦਾ ਨਾਂ ਨਹੀਂ ਲੈਣੀ। ਤੂੰ ਕਦੋਂ ਕਦੀ ਆਈ ਆ?
ਹੁਣੇ ਹੀ ਆਈ ਮੈਂ ਵੀ।
ਅੱਛਾ ਆ ਜਾ। ਤੇ ਫਿਰ ਮੈਂ ਤੈਨੂੰ ਪਤਾ ਖਲਾਰਾ ਕੱਲੀ ਜਾਣ ਨੂੰ ਸੌ ਸਿਆਪੇ ਹੀ ਆ। ਆ ਮਾਤਾ ਦਾ ਤੇ ਇੰਨਾ ਆਸਰਾ ਨਹੀਂ ਵੀ ਘੁੱਟ
ਮੰਮੀ ਬਹਿ ਜਾਓ।
ਕੋਈ ਨਹੀਂ, ਤੂੰ ਬਹਿ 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 ਤੂੰ, ਕੋਈ ਨਹੀਂ।
ਚਾਹ ਹੀ ਬਣਾ ਦੇ। ਬਹਿ ਜਾਓ। ਤੇ
ਮੰਮੀ ਤੇ ਆਉਂਦਿਆਂ ਨੂੰ ਮੇਰੇ ਨੂੰ ਭਾਂਡੇ ਧੋਣ ਡਿਆ ਸੀ ਤੇ ਆਸਰਾ ਕਿਉਂ ਨਹੀਂ, ਹੋਰ ਆਸਰਾ ਕਿੱਦਾਂ ਦਾ ਲੈਣਾ?
ਚਾਹ ਪਿਆਤੀ ਮਿਸਤਰੀਆਂ ਨੂੰ?
ਤੇ ਰੋਟੀ ਵੀ ਖਵਾਤੀ ਆ, ਹੁਣ ਇਹ ਥੋੜਾ ਵੀ।
ਤੇ ਉਹ ਕੁੜੀਆਂ
ਕੁੜੀਆਂ ਨੀ ਮੈਂ ਲਿਆਂਦੀਆਂ।
ਕਿਉਂ?
ਮੈਂ
ਮੈਂ ਆਖਿਆ ਸੀ ਮੈਨੂੰ ਮਿਲ ਜੀ ਤੇ ਮਿਲਣ ਆਈ ਆ।
ਨਹੀਂ, ਮੈਨੂੰ ਪਤਾ ਲੱਗਾ ਸੀ ਮਿਸਤਰੀ ਲਾਏ ਆ, ਮੈਂ ਤੇ ਵੇਖਣ ਆਈ ਆ। ਤੁਸੀਂ ਇਹੋ ਚਾਹੁੰਦੇ ਹੋ ਵੀ ਇਹ ਘਰੋਂ ਨਿਕਲੇ ਤੇ ਅਸੀਂ ਆਹ ਸਾਰਾ ਕੁਝ ਕਰਵਾਈਏ?
ਕਿਉਂ ਮੈਂ ਕਿਉਂ ਚਾਹੁੰਦੀ ਹਾਂ ਵੀ ਤੂੰ ਘਰੋਂ ਨਿਕਲੇ? ਘਰੋਂ ਅਸੀਂ ਤੈਨੂੰ ਕਿਹੜਾ ਧੱਕੇ ਮਾਰ ਕੇ ਬਾਹਰੋਂ ਕੱਢਿਆ ਸੀ ਵੀ ਬਾਂਹ ਫੜ ਕੇ ਕੱਢਤਾ ਸੀ, ਦੀਪ ਚਲ ਜਾ, ਤੇਰੀ ਮਾਂ ਆਈ ਤੇ ਉਹ ਲੈ ਗਈ। ਸਾਡਾ ਤਾਂ ਕੋਈ ਤਲੁਕਾਤ ਹੀ ਨਹੀਂ। ਚੰਗੀ ਭਲੀ
ਨਹੀਂ ਤੇ ਕਮ ਸੋ ਕਮ ਫਰਜ਼ ਤੇ ਬਣਦਾ ਸੀ ਦੱਸਣ ਦਾ ਵੀ ਆਹ ਗੱਲਬਾਤ ਆ ਤੇ ਤੂੰ ਆ ਜਾ ਤੇ ਆਪਣਾ ਸਮਾਨ ਸੈੱਟ ਕਰਕੇ ਤੇ ਥਾਂ ਥਾਂ ਹੀ ਰੱਖ ਜਾ।
ਤੇ ਅਸੀਂ ਕਿਹੜਾ ਉੱਥੇ ਕੁੱਤਿਆਂ ਗੋਣੀ ਕੀਤਾ, ਇੱਕ ਅੰਦਰ ਲਾਇਆ ਵਾ।
ਕੀ ਲਾਇਆ ਦੀਦੀ? ਆਪਣੇ ਦੇ ਇੱਥੇ ਲਾਗੇ ਵੀ ਅਲਮਾਰੀ ਲਾ ਸਕਦੇ ਹੋ ਮੇਰੀ ਵੀ, ਤੇ ਕਿੱਦਾਂ ਮੇਰੀਆਂ ਮਸ਼ੀਨਾਂ ਅੱਧੋ ਦੂਰ ਹੋਣ ਡਈਆਂ ਵਾ, ਮੈਂ ਆਣ ਕੇ ਆਪਣਾ ਕੰਮ ਨਹੀਂ ਕਰਨਾ? ਮੁੜ ਕੇ ਲੈ ਦੋਗੇ ਨਵੀਆਂ ਮੈਨੂੰ?
ਆਵੇ ਤੇਰੀ ਸੱਸ ਮਾਂ ਇੱਥੇ ਬੈਠੀ ਸਾਂਭ ਲੈਂਦੀ, ਫਿਰ ਪਾ ਦਿੰਦੀ ਉੱਤੇ ਕੱਪੜਾ। ਇਹਦਾ ਤਾਂ ਸਾਰੀ ਜਿਹੜੀ ਫਿਰ ਨਹੀਂ ਮੁੱਕਦਾ।
ਵੇਖ ਲਾ ਜੀਭ ਵੇਖ ਇਹਦੀ ਕਿੰਨੀ।
ਫਿਰ ਅੰਤ ਤੁਸੀਂ ਡਏ ਹੋ, ਜੇ ਮੇਰੇ ਮੂੰਹ ਸੱਚੇ ਨਹੀਂ ਫਿਰ ਤੁਹਾਨੂੰ ਗੁੱਸਾ ਲੱਗਣਾ ਵਾ। ਆਏ ਤੇ ਤੁਸੀਂ ਬਾਹਰੋਂ ਜੋ ਤੇ ਫਿਰ ਵੀ ਆਉਂਦਿਆਂ ਨੂੰ ਘਰ ਦਾ ਕਰਨ ਡਈ ਸੀ।
ਉਦੋਂ ਦੀ ਮੈਂ ਡਈ ਮਰਨ, ਮੈਂ ਡਈ ਮਰਨ, ਕਿਸੇ ਨੇ ਮੁੱਲ ਨਹੀਂ ਪਾਉਣਾ। ਰੋਟੀਆਂ ਚਾਵਾਂ ਦੇਣ ਡਈ ਆ, ਮੁੜ ਕੇ ਆਣ ਕੇ ਬਣੇ ਸਵਾਰਿਆਂ 'ਚ ਬਹਿ ਜਾਣਾ ਵਾ। ਪੂਰਾ ਹਿੱਸਾ।
ਤੇ ਬਹਿਣਾ ਨਹੀਂ, ਬਹਿਣਾ ਨਹੀਂ ਆ ਹੁਣ ਉਹਨੇ।
ਹਾਂ ਨਾ ਤੇ ਬਹਿ ਜਾ ਫਿਰ, ਡੱਕਿਆ ਵਾ।
ਨਹੀਂ, ਪਰ ਮੈਨੂੰ ਇਹ ਗੱਲ ਦੱਸੋ ਵੀ ਇਹ ਸਾਰਾ ਕੁਝ ਭਾਜੀ ਜੋਬਨ ਦੀ ਸਲਾਹ ਨਾਲ ਹੀ ਹੋਣ ਡਿਆ ਹੋਇਆ?
ਨਾ ਮੈਂ ਆਪ ਉਧਰੀਆਂ ਕਰਦੀ ਆ, ਜੋ ਬੰਦੀ ਤੇ ਮੈਂ ਸਲਾਹ ਨਹੀਂ ਲੈਂਦੀ। ਮੇਰੇ ਬੰਦੇ ਨੇ ਆਖਿਆ ਤੇ ਮੈਂ ਤਾਂ ਹੀ ਆਹ ਕੰਮ ਡਈ ਕਰਨ। ਮੈਂ ਏਡੀ ਡੰਗਰ ਨਹੀਂ ਆ।
ਨਹੀਂ, ਮੈਂ ਹਾਂ ਬਾਅਦ ਚ ਕਹਿ ਦਿੰਦੇ ਹੁੰਦੇ ਆ, ਮੈਂ ਸਾਰਿਆਂ ਨੂੰ ਥਾਂ ਥਾਂ ਹੀ ਰੱਖਦਾ ਵਾਂ।
ਆਹੋ।
ਕੱਲ ਨੂੰ ਬੰਦਿਆਂ 'ਚ ਬਹਿ ਕੇ ਇਹ ਗੱਲ ਨਾ ਕਹਿ ਦੇਵੇ ਵੀ ਮੈਂ ਦੋਵਾਂ ਨੂੰ ਥਾਂ ਥਾਂ ਹੀ ਰੱਖਿਆ ਸੀ।
ਅੱਛਾ, ਬਥੇਰਾ ਥਾਂ ਥਾਂ ਹੀ ਰੱਖਿਆ ਵਾ। ਹੁਣ ਜੋਬਨ ਤੇਰੇ ਮਗਰ ਨਾ ਖਰਚਾ ਲੈ ਕੇ ਪਹੁੰਚਦਾ ਵੀ ਮੈਂ ਦੀਪ ਉੱਥੇ ਗਈ ਤੈਨੂੰ ਖਰਚਾ ਦੇ ਕੇ ਆਵਾਂ। ਭੈਣੇ ਤੂੰ ਤੇ ਨਿਕਲ ਗਈ, ਤੇਰੀ ਮਾਂ ਲੈ ਗਈ। ਇਹ ਦੋ ਸਾਲ ਰਹਿਣਾ ਵਾ, ਕੀ ਪਤਾ ਦੋ ਰਹਿਣਾ ਕਿ ਚਾਰ ਰਹਿਣਾ ਕਿ ਪੰਜ ਰਹਿਣਾ। ਆ ਆਪਣਾ ਇੰਨੇ ਮੁਸ਼ਕਲਾਂ ਨਾਲ ਘਰ ਬਣਾਇਆ ਤੇ ਇਹਦਾ ਮੂੰਹ ਮੱਥਾ ਨਹੀਂ ਸਵਾਰਨਾ।
ਨਹੀਂ ਨਹੀਂ ਗੱਲ ਸੁਣ,
ਇਹ ਤੇ ਮੈਂ ਸਵਾਰਨਾ ਹੀ, ਮੇਰੇ ਸੌ ਭੈਣ ਭਰਾ ਆਉਂਦੇ ਆ, ਠੀਕ ਆ?
ਕਿਤੇ ਘਰ ਚੋਂ ਹੀ ਬਣਿਆ, ਫਸਲਵਾੜੀ ਚੋਂ ਹੀ ਬਣਿਆ ਸੀ।
ਆਹੋ ਪਤਾ ਮੈਨੂੰ, ਜਾਣਦੀ ਆ ਮੈਂ ਸਾਰਾ।
ਹਾਂ
ਆ ਪੋਪਲੀਆਂ ਜੀ ਨਾ ਮਾਰਿਆ ਕਰ, ਜਿਹੜੀ ਦੋਵੇਂ ਪਾਸੇ ਲੱਤ ਰੱਖਦੀ ਆ, ਇੱਕ ਬੇੜੀ 'ਚ ਲੱਤ ਰੱਖਿਆ ਕਰ ਤੇ ਉਹ ਕਿਤੇ ਲੰਘ ਵੀ ਜਾਏਗੀ, ਤਰ ਵੀ ਜਾਏਗੀ।
ਕਿਉਂ
ਆਹੋ
ਨਹੀਂ ਭੈਣਾ ਮੇਰੀ ਸੁਣ ਲੈ ਗੱਲ, ਮੈਂ ਚਲ ਗਈ ਵੀਹ ਵਾਰੀ ਚਲ ਗਈ ਪੇਕੇ, ਪੈਲੀ ਬੰਨਾ ਨੀ ਨਾਲ ਲੈ ਗਈ, ਸਭ ਕੁਝ ਮੇਰਾ ਇੱਥੇ ਹੀ ਆ ਤੇ
ਉਹਨੂੰ ਮੈਂ ਫੜ ਕੇ
ਕੀ ਤੇ ਕੀ ਆਉਣ ਡਿਆ ਪੈਲੀ ਬੰਨੇ ਚੋਂ?
ਮੈਂ ਇੱਥੇ ਹੀ ਆਉਣਾ ਆਪਣੀਆਂ ਧੀਆਂ ਲੈ ਕੇ।
ਮੈਨੂੰ ਤਾਂ ਕੁਛ ਦੇਦਾ ਨੀ। ਉਹ ਤੇ ਜੋ ਬੰਨੇ ਉੱਥੋਂ ਪੈਸੇ ਕਮਾ ਕਮਾ ਘੱਲਣ ਡਿਆ ਵਿਚਾਰਾ ਤੇ ਮੈਂ ਲਾਉਣ ਡਈ ਆ। ਹੈਂ, ਮੈਨੂੰ ਕੀ ਪਤਾ ਕਿੱਦਾਂ।
ਉਹ ਤੇ ਜੋ ਬੰਦਾ ਦਿਮਾਗ ਖਰਾਬ ਹੋਇਆ ਤੇ ਉਹ ਜੀ ਤੂੰ ਜਿਹਨੇ ਉਹਦਾ ਕੀਤਾ ਵਾ ਵੀ ਜਿਹੜਾ ਘਰ ਛੱਡ ਕੇ ਚਲ ਗਿਆ, ਨਹੀਂ ਤੇ ਸਭ ਕੁਝ ਸਾਡੇ ਕੋਲ ਆ, ਸਾਨੂੰ ਲੋੜ ਨਹੀਂ ਬਾਹਰ ਜਾਣ ਦੀ।
ਤੇ ਤੇਰਾ ਤੇ ਬੜਾ ਦਿਮਾਗ ਸਹੀ ਆ, ਮਾਂ ਦੇ ਪਿੱਛੇ ਲਾ ਕੇ ਮਗਰ ਚਲ ਗਈ। ਉੱਥੇ ਤੇ ਤੈਨੂੰ ਸੋਨੇ ਦੀਆਂ ਰੋਟੀਆਂ ਦੇਣ ਡਈ ਹੋਣੀ ਭਰਜਾਈ, ਜਿੱਦਾਂ ਦੀ ਹੈਗੀ ਲੁਤਰੋ।
ਨਹੀਂ ਗੱਲ ਸੁਣ, ਨੀ ਚਾਹ ਕਰਕੇ ਇਹਨੂੰ ਪਿਆਲ ਕੀ ਐ ਖੱਪ ਪਾਉਣ ਡਿਆ ਪਈ ਆਉਂਦੀ
ਰਹਿਣ ਦੋ ਮੰਮੀ, ਮੈਂ ਬਥੇਰੀ ਪੀਤੀ ਚਾਹ ਇਹਦੀ।
ਨਹੀਂ ਆਉਂਦਿਆਂ ਨੂੰ ਸਭ ਸਮਾਨ ਵਿਖਾਤਾ, ਏਦਾਂ ਓਦਾਂ ਉੱਥੇ ਰੁਲ ਡਿਆ ਤੇ ਚਾਹ ਨੀ ਤੂੰ ਪਿਆਲ ਸਕੀ।
ਤੇ ਵੇ
ਗੱਲਾਂ ਤੈਨੂੰ ਬੜੀ
ਤੇ ਵੇਖਣਾ ਨੀ ਉਹਨੇ, ਉਹਨੇ ਆਪਣਾ ਸਮਾਨ ਨਹੀਂ ਵੇਖਣਾ ਉਹ ਕਿੱਥੇ।
ਆ ਜਾਣਦੀ ਆ, ਜਿੰਨੇ ਤੂੰ ਪੱਤਣ ਤਰੀ ਆ, ਉਹਨੂੰ ਸੁਪਨਾ ਨਹੀਂ ਆਉਣਾ। ਤੂੰ ਫੋਨ ਕਰਕੇ ਦੱਸਿਆ ਵੀ ਘਰ ਮਿਸਤਰੀ ਲੱਗੇ, ਇੱਥੇ ਗੱਲਾਂ ਦਾ ਕੜਾਹ ਕਰੀ ਜਾਨੀ ਆ ਤੇ ਮੈਨੂੰ ਆ ਨੀ ਚਾਹ ਲਿਆ ਦੇ। ਤੇਰੇ ਹੱਥਾਂ ਨੂੰ ਕਿਹੜੀ ਪੀਕ ਪਈ ਆ, ਦੇ ਚਾਹ ਉਹਨੂੰ ਬਣਾ ਕੇ। ਲੱਗੀ
ਨਹੀਂ ਚਾਹ ਤੇ ਮੈਂ ਦੇ ਦੂੰਗੀ, ਤੇ ਬੋਲਣ ਤੂੰ ਕਿੱਦਾਂ ਡਈ ਆ? ਕੀ ਗੱਲ ਉਹਨੇ ਉਹਨੇ ਆਪਣੇ ਘਰ ਨਹੀਂ ਆਉਣਾ ਹੈ?
ਮੈਂ ਤੇ ਫੇਰ ਏਦਾਂ ਹੀ। ਨਹੀਂ, ਉਹ ਕਿਹੜੀਆਂ ਮਾਵਾਂ ਵਾ ਜਿਹੜੀਆਂ ਚੁੱਕ ਕੇ ਇਹਨੇ ਉਹਨੇ ਹਲਾਸੇਰੀ ਦਿੱਤੀ, ਇਹਨੇ ਪਾਏ ਲੀੜੇ ਬੈਗ ਤੇ ਚੱਲ ਕੁੜੀਆਂ ਲੈ ਕੇ ਉੱਥੇ ਚਲ ਗਈ। ਨੀ ਧੀਆਂ ਦੇ ਪੇਕਿਆਂ ਦੇ ਘਰ ਨਹੀਂ ਵਸੇਬੇ ਹੁੰਦੇ ਭੈਣੇ, ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਾ। ਕੋਈ ਦਸ ਦਿਨ ਰਹਿ ਜੂ, ਕੋਈ ਮਹੀਨਾ ਰਹਿ ਜੂ, ਕੋਈ ਭਰਜਾਈ ਨੀ ਟਿਕਣ ਦਿੰਦੀ। ਨਹੀਂ ਸੌ ਚੋਂ ਕੋਈ ਇੱਕ ਹੋਊ ਜਿਹੜੀ ਧੀ ਨੂੰ ਆਪਣੇ ਪੇਕਿਆਂ ਦੇ ਘਰ ਰਹਿਣ ਦਊਗੀ, ਨਹੀਂ ਤੇ ਅੱਜ ਕੱਲ੍ਹ ਨੀ ਕੋਈ ਰਹਿਣ ਦਿੰਦਾ।
ਤੇ ਤੈਨੂੰ ਭਾਸ਼ਣ ਦੇਣ ਨੂੰ ਕਿੰਨੇ ਕਿਹਾ ਵੀ ਤੂੰ ਕਿਤੇ ਹੈਗੇ ਉੱਤੋਂ ਦੀ ਮੰਤਰੀ ਆ?
ਫੋਨ ਕਰਕੇ ਛੱਡਿਆ ਵੀ ਤੂੰ, ਦੱਸਿਆ ਵੀ ਤੂੰ ਇਹਨੂੰ ਵੀ ਮਿਸਤਰੀ ਲੱਗੇ ਘਰ ਤੇ ਲਾਉਣੇ ਨਹੀਂ ਆ।
ਹੈ ਫੇਰ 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 ਫੇਰ
ਮੈਂ ਕਬਾੜਖਾਨਾ ਤੇ ਬਣਾ ਨਹੀਂ ਛੱਡਣਾ ਘਰ।
ਬੋਲਿਆ ਘੱਟ ਕਰ ਚੰਗਾ, ਜਲਦੀ ਉੱਠ ਅੰਦਰ ਚੱਲ।
ਨਹੀਂ ਇੱਕ ਮਿੰਟ, ਕੋਈ ਨਹੀਂ ਮੰਮੀ, ਬੋਲ ਲੈਣ ਦੋ ਜਿੰਨਾ ਬੋਲਦੇ ਆ, ਮੇਰਾ ਘਰ ਆ, ਮੇਰਾ ਸਭ ਕੁਝ ਆ। ਐਡੀ ਛੇਤੀ ਨਹੀਂ ਮੈਂ ਪਛਾਣ ਜਾਂਦੀ ਵੀ ਮੈਂ ਉਸੇ ਵੇਲੇ ਤੁਹਾਡੇ ਮਗਰ ਲਾ ਕੇ ਸਾਰਾ ਕੁਝ ਛੱਡ ਦੂੰਗੀ। ਜਿੱਦਣ ਹੋ ਗਿਆ ਮਿਸਤਰੀਆਂ ਦਾ ਕੰਮ ਖਤਮ, ਮੈਨੂੰ ਕਰ ਦਿਓ ਫੋਨ, ਮੈਂ ਆਪਣਾ ਸਾਰਾ ਸਮਾਨ ਰੱਖ ਕੇ ਜਿੰਦਰਾ ਮਾਰੂੰਗੀ ਅੰਦਰ ਨੂੰ।
ਮੇਰੀ ਸੁਣ ਗੱਲ, ਅਸੀਂ ਬਾਹੋਂ ਫੜ ਕੇ ਨਹੀਂ ਤੈਨੂੰ ਮੈਂ ਬਾਹਰ ਕੱਢਿਆ। ਲੈ ਜਾ ਸਮਾਨ ਪੇਕੇ ਹੀ ਜਿੱਥੇ ਬੈਠੀ ਆ।
ਨਹੀਂ ਕਿਉਂ ਪੇਕੇ ਲੈ ਜਾ?
ਆਹੋ ਨਿਕਲ ਬਾਹਰ, ਮਿਸਤਰੀ ਲੱਗੇ ਆ ਇੱਥੇ, ਮੈਂ ਹੋਰ ਨੀ ਕੁਛ ਸੁਣਨਾ ਚਾਹੁੰਦੀ ਤੈਨੂੰ, ਮੈਂ ਦੱਸਤਾ ਹੀ ਤੈਨੂੰ।
ਆਹ ਕਿੱਦਾਂ ਦੀ ਗੱਲ ਹੋਈ, ਮੇਰਾ ਘਰ ਆ।
ਆਹੋ ਹਾਂ ਹਾਂ ਤੇ ਕਿਉਂ ਘਰ ਛੱਡ- ਤੂੰ ਪਰੇ ਹੋ ਵਿੱਚੋਂ, ਕਿਉਂ ਘਰ ਛੱਡ ਕੇ ਗਈ ਹਾਂ? ਚੱਲ ਹੈਂ ਉੱਥੇ ਜਾ ਬਹਿਣਾ ਬਹਿਣ ਦਾ ਚਾਹ ਹੀ ਤੈਨੂੰ।
ਜਾ ਇੱਥੇ।
ਪਰੇ ਮਾਰ ਉਧਰ, ਤੂੰ ਵੀ ਗਾਂਹ ਚੜ੍ਹਦੀ ਆਉਣੀ ਆ। ਬਾਹਰ ਨਿਕਲੋ, ਮੇਲਾ ਲਾਇਆ ਤੁਸੀਂ ਮੇਰੇ ਘ- ਪ- ਪਰੇ ਹੋ ਜਾ, ਨਿਕਲ ਬਾਹਰ। ਚੱਲ ਤੂੰ ਵੀ ਨਾਲ ਹੀ ਚੱਲ, ਜੇ ਬਹੁਤਾ ਤੇ ਜਾ ਜਾ ਕੇ ਬਹਿ। ਆਹੋ ਚੱਲ ਜਾ, ਚੱਲ ਜਾ, ਸੂਰ ਪਰੀ ਦੇ ਮਗਰ ਤੂੰ ਵੀ। ਇਹਨਾਂ ਕਿੱਡਾ ਗੰਦ ਪਾਇਆ। ਮੈਂ ਇਹਨਾਂ ਕਲੈਣੀਆਂ ਨੇ ਕਿੱਦਾਂ ਰੰਡੀ ਰੋਣਾ ਪਾਇਆ। ਮੈਂ ਸੁੱਖ ਸੁਖਨਾ ਪਲਸਤਰ ਕਰਾਉਣ ਡਈ ਵੀ ਮੈਂ ਮੂਰਤ ਕਰਾਉਂ। ਆ ਬਹਿ ਜੇ ਗਵਾਂਢਣ ਦਾ ਬੇੜਾ ਜਿਹਨੇ ਚੁੱਕ ਚਕਾ ਕੇ ਇੱਧਰ ਨੂੰ ਘੱਲਤੀ ਆ, ਇਹਨੂੰ ਘਰੇ ਹੀ ਰੱਖ ਲੈ, ਦੇਰ ਤੇ ਭਾਲ ਲੈ, ਮੈਂ ਸਭ ਜਾਣਦੀ ਤੈਨੂੰ।
ਨੀ ਜਾਓ ਨੀ ਕਲਿਆਣੀਓ, ਬਾਹਰ ਜਾ ਕੇ ਰੋ।
ਤਾਂ ਹੋ ਹਿੰਮਤ ਰ
ਕਿੱਦਾਂ ਤੁਸੀਂ ਇੱਥੇ ਗੰਦ ਪਾਇਆ ਦੋਵਾਂ ਨੇ, ਦਿਮਾਗ ਖਰਾਬ ਕੀਤਾ ਵਾ।
ਨੀ ਗੱਲ ਦਵਿੰਦਰੇ ਤੇਰੇ
ਇੱਕ ਮਿੰਟ ਮੰਮੀ, ਚੁੱਪ ਕਰ ਜੋ, ਚੁੱਪ ਕਰਕੇ ਨਾ ਬੰਦੇ ਦੇ ਪੁੱਤਾਂ ਵਾਂਗੂ ਬਹਿ ਜਾ। ਤੈਨੂੰ ਮੈਂ ਦੱਸਾਂ, ਮੈਂ ਤੇਰੇ ਨਾਲ ਨਹੀਂ ਕੋਈ ਗੱਲ ਕਰਨ ਦੀ, ਮੈਂ ਬੋਲਣ ਨਹੀਂ ਆਈ।
ਕੀ ਕਰ ਲੇਗੀ ਤੂੰ? ਨੀ ਦੱਸ ਮੈਨੂੰ।
ਮੈਂ ਬੜਾ ਕੁਝ ਕਰ ਲੂੰਗੀ ਜੇ ਮੈਂ ਕਰਨ ਤੇ ਆ ਗਈ ਆ।
ਬੜਾ ਕੁਝ ਲੋਕਾਂ ਨੂੰ ਬਾਹਾਂ ਹੀ ਫੜਾਉਣ ਗਿੱਝੀ ਆ, ਬੜਾ ਕੁਝ ਕਰ ਲੇਗੀ, ਲੱਗੀ ਮਹਾਂ ਜਿਹਾ ਦੱਸਣ।
ਤੈਨੂੰ ਮੈਂ ਕਰਕੇ ਵਿਖਾਉਂਗੀ ਹੁਣ, ਅੱਗੇ ਤੇ ਮੈਂ ਏਦਾਂ ਕੀਤਾ ਨੀ, ਤੈਨੂੰ ਸਾਰਾ ਕੁਝ ਲਾਉਂਗੀ।
ਕਰ ਲੈ।
ਤੇਰੀ ਜਿਹੜੀ ਜ਼ਬਾਨ ਚੱਲਦੀ ਆ ਕੁੱਤੇ ਵਾਲੀ, ਵੇਖੀ ਮੈਂ ਕਿਵੇਂ ਕੱਟਦੀ ਇਹਨੂੰ।
ਮੈਂ ਹਾਂ ਹਾਂ ਆ ਤੈਨੂੰ ਰੀਸ ਨਹੀਂ ਕਰਕੇ ਦਵਾਂ, ਕੁੱਤੇ ਵਾਂਗੂ ਦੱਸਦੀ ਆ, ਕੁੱਤੇ ਵਾਂਗੂ ਉਹਨਾਂ ਨੂੰ ਲੱਗੀਆਂ ਹੋਣੀਆਂ ਗਵਾਂਢੀਆਂ ਨੂੰ ਤੇ ਜਿਨ੍ਹਾਂ ਦੀਆਂ ਬਾਹਾਂ ਫੜਦੀ। ਨਿਕਲ ਜਾ ਇੱਥੋਂ ਘਰ, ਤੈਨੂੰ ਮੈਂ ਦੱਸਦਾ ਈ।
ਦਵਿੰਦਰੇ, ਤੇਰੇ ਚਪੇੜ ਮਾਰਨੀ, ਬੋਲਣ ਕਿੱਦਾਂ ਡਈ ਤੂੰ?
ਉਹ ਕਿੱਦਾਂ ਬੋਲਣ ਡਈ ਆ, ਉਹਨੂੰ ਨੀ ਦੇਖਦਾ ਮੈਂ।
ਮੰਮੀ ਚੁੱਪ ਕਰੋ ਤੁਸੀਂ। ਇਹ ਕੀ ਸੋਚਦੀ ਨਹੀਂ ਵੀ ਮੈਂ ਇਦਾਂ ਬੋਲੂੰਗੀ ਤੇ ਮੈਂ ਆਪਣਾ ਹਿੱਸਾ ਛੱਡ ਦੂੰਗੀ? ਤੇਰੀਆਂ ਰਗਾਂ 'ਚ ਗੂਠ ਦੇ ਕੇ ਨਾ ਆਪਣਾ ਹਿੱਸਾ ਲਿਆ ਤੇ ਤਾਂ ਯਾਦ ਕਰੇਂਗੀ ਤੂੰ।
ਚੱਲ ਜਦੋਂ ਲੈਣਾ ਹੋਊ ਨਾ ਹਿੱਸਾ ਤੇ ਲੱਲੀ, ਨਿਕਲ ਜਾ।
ਤੈਨੂੰ ਮੈਂ ਲੈ ਕੇ ਵਿਖਾਉਂਗੀ।
ਆ ਮੇਰੀ ਗੱਲ ਸੁਣ ਆ ਤੂੰ
ਮੈਂ ਰੋਈ ਨਹੀਂ ਕੋਈ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ, ਕੀ ਤੇਰੇ ਨਾਲ ਮੂੰਹ ਲੱਗਣਾ। ਨਹੀਂ ਮੈਂ ਤਾਂ ਵੈਸੇ ਹੀ ਤੇਰੇ ਮੂੰਹ ਨਹੀਂ ਲੱਗਣਾ ਚਾਹੁੰਦੀ।
ਤੇ ਨਾ ਲੱਗ, ਤੈਨੂੰ ਕਿੰਨੇ ਸੱਦਿਆ? ਚਿੱਠੀ ਤੇ ਪਾਈ ਨਹੀਂ ਤੇ ਨਾ ਤੈਨੂੰ ਫੋਨ ਕੀਤਾ। ਤੂੰ ਬਸ ਨਾ ਮਗਰ ਮੱਸ ਤੇ ਅਥਰੂ ਸੁੱਟਣ ਵਾਲੀ।
ਚੁੱਪ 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 ਚੁੱਪ।
ਜੇ ਤੂੰ ਸਿਆਣੀ ਹੋਵੇ ਨਾ ਘਰ 'ਚ ਤੇ ਨੌਵਾਂ 'ਚ ਇੰਨਾ ਬਖਾਂਦ ਪਵੇ ਹੀ ਨਾ। ਸਾਰੇ ਸਿਆਪੇ ਤੇਰੇ, ਸਿਆਪੇ ਦੀ ਜੜ ਹੀ ਤੂੰ ਆ, ਤੈਨੂੰ ਮੈਂ ਦੱਸਦਾ ਤੈਨੂੰ।
ਆਹੋ।
ਨਹੀਂ ਕਿਤੇ ਮੈਂ ਸਿਆਣੀ ਹੁੰਦੀ ਨਾ।
ਨਹੀਂ ਨਾ ਤੇਰੇ ਵਰਗੀ ਗੰਦੀ ਸਾਡੇ ਘਰ ਆਉਂਦੀ ਆ ਤੇ ਨਾ ਸਿਆਪੇ ਪੈਂਦੇ।
ਨੀ ਮੈਂ ਤੇ ਸ਼ੁਕਰ ਕਰਦੀ ਆ, ਗੱਦੀ ਤੇ ਤੂੰ ਆ, ਲੋਕਾਂ ਦਾ ਪੀਤਾ ਪਾਉਂਦੀ ਫਿਰਦੀ ਆ, ਮੈਨੂੰ ਦੱਸਦੀ ਆ। ਵੇ ਹਾਂ ਕਿੱਡੀ ਆਈ ਆ, ਆਂਦੀ ਹੋਣੀ ਹੁਣ ਪਲਸਤਰ ਹੋ ਗਏ ਤੇ ਆਣ ਕੇ ਕਮਰਾ ਮੱਲਾ ਆ। ਤੈਨੂੰ ਇੱਥੇ ਵਹੁਟੀ ਬਣਾ ਕੇ ਰੱਖਾਂ ਤੈਨੂੰ। ਉਧਰ ਜਾ ਗਵਾਂਢੀਆਂ ਵੱਲ ਜਿਨ੍ਹਾਂ ਦੇ ਘਰ ਜਾਨੀ ਆ। ਕਿੱਡੀ ਤੇਜ਼ ਆਏ।